ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ।
ਮੈਂ ਆਪਣਾ ਨਾਮ ਡਿਕਲੇਅਰ ਨਹੀਂ ਕਰ ਰਿਹਾ, ਮੈਂ ਪਾਰਟੀ ਕੋਲੇ ਆਪਣੀ ਮੰਗ ਰੱਖ ਰਿਹਾ ਵੀ ਮੈਂ ਪਾਰਟੀ ਤੋਂ ਇੰਨੇ ਲੰਮੇ ਸਮੇਂ ਤੋਂ ਜੁੜਿਆ ਤੇ ਮੈਨੂੰ ਇਹ ਟਿਕਟ ਦਿੱਤੀ ਜਾਵੇ ਤੇ ਮੈਂ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗਾ। ਉਹਦੇ ਸਬੰਧ 'ਚ ਮੈਂ ਪੂਰੇ ਜਿਹੜੇ 9 ਵਿਧਾਨ ਸਭਾ ਉਹਨਾਂ ਵਿੱਚ ਮੀਟਿੰਗਾਂ ਕਰ ਰਿਹਾ। ਉਹਦੇ ਤਹਿਤ ਅੱਜ ਮੈਂ ਮੁਕਤਸਰ ਸਾਹਿਬ ਪਹਿਲਾਂ ਵੀ ਦੋ ਵਾਰੀ ਮੈਂ ਪਿੰਡਾਂ ਵਿੱਚ ਆ ਚੁੱਕਿਆ, ਸਿਟੀ 'ਚ ਵੀ ਆ ਚੁੱਕਿਆ ਤੇ ਅੱਜ ਫਿਰ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਉਹਨਾਂ ਦੇ ਘਰ ਆਇਆ ਜੀ। ਤੇ ਆਪਾਂ ਜੋ ਪਾਰਟੀ ਦਾ ਫੈਸਲਾ ਉਹਨਾਂ ਨੂੰ ਮੰਨਾਂਗੇ, ਪਰ ਮੈਨੂੰ ਨਹੀਂ ਲੱਗਦਾ ਕੋਈ ਇਦਾਂ ਦੀ ਗੱਲ ਹੋਊਗੀ ਕਦੇ ਵੀ। ਸਰਦਾਰ ਭਗਵੰਤ ਸਿੰਘ ਮਾਨ ਬਹੁਤ ਸਿਆਣੇ ਤੇ ਸੁਲਝੇ ਲੀਡਰ ਹੈ। ਪੰਜਾਬ ਦੇ ਵਿੱਚ ਇਤਿਹਾਸਕ ਜਿਹੜੇ ਮੁੱਖ ਮੰਤਰੀ ਬਣਨਗੇ ਆਉਣ ਵਾਲੇ ਸਮੇਂ 'ਚ, ਤੁਸੀਂ ਦੇਖਿਓ, ਉਹ ਇਦਾਂ ਕਦੇ ਵੀ ਬਾਈ ਇਲੈਕਸ਼ਨਾਂ ਦਾ ਜਿਹੜਾ ਬੋਝ ਹੈ ਉਹ ਪੰਜਾਬ ਦੇ ਲੋਕਾਂ ਤੇ ਨਹੀਂ ਪਾਉਣਗੇ, ਕਿਉਂਕਿ ਐਮਪੀ ਤਾਂ ਸਾਡੇ ਬਣਨੇ ਹੀ ਹੈ, ਫਿਰ ਬਾਈ ਇਲੈਕਸ਼ਨ ਹੋਣਗੇ, ਫਿਰ ਦੁਬਾਰਾ ਇਲੈਕਸ਼ਨ, ਫਿਰ ਇਲੈਕਸ਼ਨਾਂ 'ਚ ਹੀ ਪੰਜਾਬ ਉਲਝਿਆ ਰਹੂਗਾ। ਇਦਾਂ ਦਾ ਕੁਝ ਨਹੀਂ ਹੋਊਗਾ। ਪਰ ਫਿਰ ਵੀ ਜੇ ਕੋਈ ਪਾਰਟੀ ਫੈਸਲਾ ਕਰਦੀ ਹੈ ਤੇ ਪਾਰਟੀ ਦੇ ਖਿੜੇ ਮੱਥੇ ਪ੍ਰਵਾਨ ਕਰਾਂਗੇ ਜੀ।